ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਠਾਈ ਮਾਰਚ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਜਟ ਇਜਲਾਸ ਸੀ। ਜਦ ਦਾ ਬਜਟ ਇਜਲਾਸ ਬਾਰੇ ਪ੍ਰਧਾਨ ਸਾਹਿਬ ਨੇ ਅਨਾਉਂਸ ਕੀਤਾ ਸੀ, ਦਿੱਲੀ ਜਿਹੜੀ ਸੀ ਇੱਕ ਵਾਰ ਫਿਰ ਹਰਕਤ 'ਚ ਆ ਗਈ ਸੀ। ਉਹਨਾਂ ਦਾ ਪੱਕਾ ਸੀ ਕਿ ਇਸ ਵਾਰ ਅਸੀਂ ਬਜਟ ਇਜਲਾਸ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬਹੁਤ ਹੇਠਾਂ ਤੱਕ ਲੈ ਕੇ ਜਾਵਾਂਗੇ ਔਰ ਖਾਸ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਵੱਲੋਂ ਜਿਹੜੇ ਮਤੇ ਪਾਸ ਕੀਤੇ ਗਏ ਸਨ ਪਿਛਲੇ ਦਿਨਾਂ 'ਚ, ਉਹਨਾਂ ਦੇ ਵਿੱਚ ਉਹਨਾਂ ਨੂੰ ਦਿੱਲੀ ਦੀ ਬੀਜੇਪੀ ਦੀ ਸਰਕਾਰ, ਬੀਜੇਪੀ ਦੀ ਪਾਰਟੀ, ਆਰਐਸਐਸ, ਪੰਜਾਬ ਦੇ ਕੁਝ ਸੰਸਥਾਵਾਂ ਜਿਹੜੀਆਂ ਬੀਜੇਪੀ ਨਾਲ ਰਲੀਆਂ ਹੋਈਆਂ ਸਨ, ਉਹਨਾਂ ਨੇ ਪੱਕਾ ਪ੍ਰੋਗਰਾਮ ਬਣਾ ਲਿਆ ਸੀ ਕਿ ਇਸ ਇਜਲਾਸ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਅਸੀਂ ਬਹੁਤ ਬੇਰੋਬੀ ਕਰਾਵਾਂਗੇ ਔਰ ਧੂੜ ਚਟਾਵਾਂਗੇ। ਸਾਨੂੰ ਉਮੀਦ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਧਾਮੀ ਸਾਹਿਬ ਤੇ ਤੇ ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਤੇ। ਹਰ ਰੋਜ਼ ਸੰਗਤਾਂ ਦਾ ਪਿਆਰ ਤੇ ਸਤਿਕਾਰ ਬਹੁਤ ਵੱਧ ਰਿਹਾ ਸੀ। ਇਸ ਗੱਲ ਦੀ ਤੁਸੀਂ ਅੰਦਾਜ਼ਾ ਲਾ ਲਓ ਕਿ ਦਿੱਲੀ ਚੋਂ ਔਰ ਜਾਂ ਸਾਰੇ ਨਾਰਦਰਨ ਜ਼ੋਨ ਚੋਂ ਤਿੰਨ ਬੰਦੇ ਜਿਹੜੇ ਬੀਜੇਪੀ ਦੇ ਇੱਕ ਕਿਸਮ ਦੇ ਅੱਜ ਕੱਲ੍ਹ ਤਲਵੇ ਚੱਟ ਰਹੇ ਨੇ ਔਰ ਹਰ ਉਹ ਬਿਆਨ ਉਹ ਦੇ ਰਹੇ ਨੇ ਜਿਹਦੇ ਨਾਲ ਕੌਮ ਨੂੰ ਨਿਰਾਸ਼ਾ ਹੋ ਰਹੀ ਸੀ। ਅੱਜ ਇਹ ਗੱਲ ਮੈਂ ਕਹਿਣ ਤੋਂ ਗੁਰੇਜ਼ ਨਹੀਂ ਕਰ ਸਕਦਾ ਕਿ ਬੀਜੇਪੀ ਦੀ ਮਦਦ ਕਰਨ ਤੋਂ ਬਾਅਦ ਔਰ ਔਰ ਗੰਗਾ ਦਾ ਇਸ਼ਨਾਨ ਕਰਨ ਤੋਂ ਬਾਅਦ ਬਾਬਾ ਹਰਨਾਮ ਸਿੰਘ ਧੁੰਮਾ ਦਾ ਵਕਾਰ ਜਿਹੜਾ ਬਹੁਤ ਉੱਪਰ ਸੀ, ਉਹ ਗ੍ਰਾਫ ਬਹੁਤ ਹੇਠਾਂ ਚਲਾ ਗਿਆ। ਔਰ ਅੱਜ ਦੀ ਜਿਹੜੀ ਮੀਟਿੰਗ ਸੀ ਉਸ ਨੂੰ ਫੇਲ ਕਰਨ ਦੇ ਲਈ, ਤਾਰਪੀਡੋ ਕਰਨ ਦੇ ਲਈ ਦਿੱਲੀ ਤੋਂ ਹਰਮੀਤ ਸਿੰਘ ਕਾਲਕਾ ਤੇ ਹਰਿਆਣੇ ਤੋਂ ਬਲਜੀਤ ਸਿੰਘ ਦਾਦੂਵਾਲ, ਸੰਤ ਬਲਜੀਤ ਸਿੰਘ ਦਾਦੂਵਾਲ, ਇਹਨਾਂ ਨੇ ਐਡੀ ਚੋਟੀ ਦਾ ਜ਼ੋਰ ਲਾ ਲਿਆ। ਜਿਹੜਾ ਧਰਨੇ ਦਾ ਐਲਾਨ ਕੀਤਾ ਸੀ ਉਹ ਤਕਰੀਬਨ ਜੇ ਇਹ ਕਹਿ ਦਈਏ ਕਿ ਡੇਢ ਦੋ ਸੌ ਤੋਂ ਵੱਧ ਬੰਦੇ ਨਹੀਂ ਸਨ ਤੇ ਅਤਕਥਨੀ ਵਾਲੀ ਗੱਲ ਨਹੀਂ ਹੈ। ਪਰ ਗੱਲ ਇਹ ਹੈਗੀ ਕਿ ਸਮੁੱਚੀਆਂ ਸਿੱਖ ਜਥੇਬੰਦੀਆਂ ਨੇ, ਅਕਾਲੀ ਦਲ ਨੇ, ਸ਼੍ਰੋਮਣੀ ਕਮੇਟੀ ਨੇ ਅਪੀਲ ਕੀਤੀ ਸੀ ਬਈ ਗੁਰਦੁਆਰਿਆਂ।
ਦੇ ਮਾਮਲੇ ਦੇ ਵਿੱਚ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮਾਮਲੇ 'ਚ ਧਰਨੇ ਮਾਰਨੇ, ਜਲੂਸ ਕੱਢਣੇ, ਇਹ ਬੀਜੇਪੀ ਦੀ ਜਿਹੜੀ ਨਵੀਂ ਚਾਲ ਚੱਲੀ ਹੈ, ਇਹਦੇ 'ਚ ਤੁਸੀਂ ਨਾ ਆਵੋ, ਕੌਮ ਦੇ ਵਿੱਚ ਬੜੀ ਮੁਸ਼ਕਲ ਨਾਲ ਤੁਹਾਡੀ ਜਗ੍ਹਾ ਬਣੀ ਹੈ, ਤੁਸੀਂ ਖਤਮ ਹੋ ਜਾਓਗੇ। ਪਰ ਨਹੀਂ ਬਾਜ਼ ਆਏ। ਉਹਦਾ ਅਸਰ ਅੱਜ ਦੇਖ ਲਓ ਕਿ ਅੱਜ ਜਿਹੜਾ ਸ਼੍ਰੋਮਣੀ ਕਮੇਟੀ ਦੇ ਬਾਹਰ ਅਖੀਰ ਇਹਨਾਂ ਨੇ ਧਰਨਾ ਮਾਰਿਆ, ਦੋ ਸੌ ਬੰਦੇ ਨਹੀਂ ਸਨ। ਔਰ ਸਭ ਤੋਂ ਵੱਡੀ ਗੱਲ ਹੈਗੀ, ਇਹਨਾਂ ਦੇ ਨਾਲ ਕੋਈ ਸੰਤ ਸਮਾਜ ਨਹੀਂ ਹੋਇਆ, ਕੋਈ ਨਾਨਕਸਰ ਦੇ ਜਿਤਨੇ ਵੀ ਡੇਰੇ ਨੇ ਉਹਨਾਂ ਚੋਂ ਕੋਈ ਵੀ ਨਹੀਂ ਹੋਇਆ। ਜਿਹੜੇ ਇਹ ਗੱਲਾਂ ਮਾਰਦੇ ਸਨ ਕਿ ਨਿਹੰਗ ਸਿੰਘ ਦੀਆਂ ਜਥੇਬੰਦੀਆਂ ਸਾਡੇ ਨਾਲ ਨੇ, ਇੱਕ ਵੀ ਨਿਹੰਗ ਸਿੰਘ ਉੱਥੇ ਨਹੀਂ ਦੇਖਣ 'ਚ ਮਿਲਿਆ। ਟੋਟਲ ਕੌਮ ਨੇ ਇਹਨਾਂ ਦਾ ਬਾਈਕਾਟ ਕੀਤਾ। ਉਹਨਾਂ ਨੂੰ ਸਮਝ ਆ ਗਈ ਸੀ ਸਾਰਿਆਂ ਨੂੰ ਵੀ ਇਹ ਸਾਰੀ ਕਹਾਣੀ ਸ਼੍ਰੋਮਣੀ ਕਮੇਟੀ ਨੂੰ ਬਦਨਾਮ ਕਰਨ ਦੀ ਔਰ ਸਿੱਖਾਂ ਦੇ ਵਿੱਚ ਇਹ ਨਫ਼ਰਤ ਫੈਲਾਉਣ ਵਾਲੀ ਗੱਲ ਹੈ, ਜਿਹੜੀ ਕਿ ਪੂਰੀ ਤਰ੍ਹਾਂ ਫੇਲ ਹੋਏ। ਅੱਜ ਮੈਂ ਉੱਥੇ ਨਾਅਰੇ ਸੁਣੇ ਦੋ, ਇੱਕ ਤੇ ਕਹਿ ਰਹੇ ਸਨ ਅਕਾਲ ਤਖਤ ਮਹਾਨ ਹੈ, ਸਿੱਖ ਕੌਮ ਦੀ ਸ਼ਾਨ ਹੈ। ਦੂਸਰਾ ਮੈਂ ਸੁਣਿਆ ਸੀ ਦਾਦੂਵਾਲ, ਕਾਲਕਾ ਤੇ ਧੁੰਮਾ ਇਹ ਪੰਥ ਦੀ ਗਿਰਾਵਟ ਦੀਆਂ ਨਿਸ਼ਾਨੀਆਂ, ਬੀਜੇਪੀ ਦੀਆਂ ਜੁੱਤੀਆਂ ਚੱਟ ਰਹੇ ਨੇ ਤੇ ਬੀਜੇਪੀ ਦੇ ਤਿੰਨੇ ਸ਼ਖਸਾਂ ਮਹਾਨ ਮਹਾਨ ਹਨ, ਜਿਸ ਦਾ ਮਤਲਬ ਸਮੁੱਚੀ ਸਿੱਖ ਸੰਗਤ ਨੂੰ ਪਤਾ ਚੱਲ ਗਿਆ। ਮੈਂ ਹੋਰ ਜ਼ਿਆਦਾ ਨਾ ਕਹਿੰਦਾ ਹੋਇਆ ਇੱਕ ਗੱਲ ਮੈਂ ਕਹਿ ਦੇਣੀ ਚਾਹੁੰਦਾ ਵਾਂ ਕਿ ਸ਼੍ਰੋਮਣੀ ਕਮੇਟੀ ਨੇ ਜਿਹੜੇ ਫੈਸਲੇ ਕਰਕੇ ਜਥੇਦਾਰ ਸਾਹਿਬਾਨ ਲਗਾਏ, ਅੱਜ ਉਹਨਾਂ ਦੀ ਯੋਗਤਾ ਤੇ ਕਾਬਲੀਅਤ ਕਰਕੇ ਸ਼੍ਰੋਮਣੀ ਕਮੇਟੀ ਦੇ ਕੰਮ ਦੇ ਵਿੱਚ, ਸ਼੍ਰੋਮਣੀ ਅਕਾਲੀ ਦਲ ਦੇ ਕੰਮ 'ਚ ਬਹੁਤ ਵਾਧਾ ਹੋ ਰਿਹਾ। ਉਹ ਪਹਿਲੇ ਜਥੇਦਾਰਾਂ ਆਕਣ ਲਿਫਾਫੇ ਨਹੀਂ ਇਕੱਠੇ ਕਰ ਰਿਹਾ, ਉਹ ਪ੍ਰਚਾਰ ਕਰ ਰਹੇ ਨੇ। ਉਹਨਾਂ ਨੇ ਕਿਸੇ ਕੋਲੋਂ ਕੋਈ ਲਿਫਾਫੇ ਵਾਲੀ ਗੱਲ ਰੱਖੀ ਨਹੀਂ ਬਿਲਕੁਲ। ਪਿੰਡਾਂ ਜਾ ਕੇ, ਗਰੀਬ ਹਲਕਿਆਂ ਜਾ ਕੇ, ਜਿੱਥੇ ਸਿੱਖ ਬੱਚੇ ਪਤਿਤ ਨੇ, ਉਹਨਾਂ ਨੂੰ ਸਿੱਖੀ ਵਾਲੇ ਪਾਸੇ ਪ੍ਰੇਰ ਰਹੇ ਨੇ। ਮੈਂ ਸਮਝਦਾ ਇਤਨਾ ਵੱਡਾ ਕੰਮ ਸਰਦਾਰ ਹਰਜਿੰਦਰ ਸਿੰਘ ਧਾਮੀ ਵੱਲੋਂ ਪਿਛਲੇ ਪੰਜਾਹ ਸਾਲਾਂ 'ਚ ਨਹੀਂ ਹੋਇਆ, ਜੋ ਕੰਮ ਨਵੇਂ ਜਥੇਦਾਰਾਂ ਦੀ ਨਿਯੁਕਤੀ ਕਰਕੇ ਸਰਦਾਰ ਹਰਜਿੰਦਰ ਸਿੰਘ ਧਾਮੀ ਤੇ ਹੋਰ ਲੀਡਰਾਂ ਦੀ ਨਿਯੁਕਤੀ ਕਰਕੇ ਹੋਇਆ। ਇਹ ਵਧਾਈ ਦੇ ਪਾਤਰ ਹਨ। ਮੈਨੂੰ ਉਮੀਦ ਹੈ ਕਿ ਕੁਝ ਸਮੇਂ ਵਿੱਚ ਹੀ ਕੌਮ ਜਿਹੜੀ ਹੈਗੀ ਇਹ ਬਹੁਤ ਅੱਗੇ ਜਾਏਗੀ। ਇੱਕ ਗੱਲ ਮੈਂ ਕਹਿ ਦੇਣੀ ਚਾਹੁੰਦਾ ਵਾਂ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਆਉਣ ਵਾਲੇ ਸਮੇਂ ਵਿੱਚ ਅਕਾਲੀ ਦਲ ਨੂੰ ਔਰ ਸਿੱਖ ਕੌਮ ਨੂੰ ਉੱਥੇ ਲੈ ਕੇ ਜਾਣਗੇ ਜਿਸ ਵਕਤ ਕਦੀ ਮਾਸਟਰ ਤਾਰਾ ਸਿੰਘ, ਬਾਬਾ ਖੜਕ ਸਿੰਘ, ਸੰਤ ਹਰਚੰਦ ਸਿੰਘ ਲੌਂਗੋਵਾਲ, ਖੁਦ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਜਥੇਦਾਰ ਗੁਰਚਰਨ ਸਿੰਘ ਟੌਹੜਾ ਲੈ ਕੇ ਗਏ ਸਨ। ਸਾਰੀ ਅਰਦਾਸ ਹੈ ਕਿ ਗੁਰੂ ਮਹਾਰਾਜ ਇਹਨਾਂ ਨੂੰ ਹਰ ਕਦਮ ਸਹਾਈ ਹੋਵੇ ਔਰ ਇਹ ਚੜ੍ਹਦੀਆਂ ਕਲਾਂ 'ਚ ਸਿੱਖ ਕੌਮ ਨੂੰ ਔਰ ਪਾਰਟੀ ਨੂੰ ਲੈ ਕੇ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।